ਸਤਿ ਸ਼੍ਰੀ ਅਕਾਲ ਜੀ, welcome to my channel Mandeep Mehra. ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਖੂਬਸੂਰਤ ਜਿਹੀ ਪੇਂਟਿੰਗ ਦੱਸਾਂਗੇ ਬਣਾਉਣੀ। ਹਾਂਜੀ, ਪਹਿਲਾਂ ਆਪਾਂ ਨੇ ਆਹ ਪਾਈ ਸੀ ਕਮੀਜ਼ ਦੇ ਉੱਪਰ, ਦੇਖੋ ਇਸ ਤਰੀਕੇ ਨਾਲ ਪੇਂਟਿੰਗ ਬਣਾਈ ਸੀ। ਜੇ ਤੁਸੀਂ ਵੀ ਇਹ ਪੇਂਟਿੰਗ ਬਣਾਉਣਾ ਚਾਹੁੰਦੇ ਹੋ ਤਾਂ ਇਹਦੀ ਜਿਹੜੀ ਵੀਡੀਓ ਹੈਗੀ ਮੇਰੇ ਚੈਨਲ 'ਤੇ ਪਈ ਹੈਗੀ, ਤੁਸੀਂ ਜਾ ਕੇ ਦੇਖ ਸਕਦੇ ਹੋਗੇ। ਅੱਜ ਆਪਾਂ ਨੀਚੇ ਤੋਂ ਇਹਦਾ ਘੇਰੇ 'ਤੇ ਥੋੜ੍ਹੀ ਜਿਹੀ ਹੋਰ ਡੈਕੋਰੇਟ ਕਰਾਂਗੇ ਤਾਂ ਕਿ ਇਹ ਜਿਹੜਾ ਕਮੀਜ਼ ਹੈਗਾ ਸੁੰਨਾ ਜਿਹਾ ਨਾ ਲੱਗੇ। ਆਪਾਂ ਨੇ ਇਹ ਪੇਂਟਿੰਗ ਕਮੀਜ਼ 'ਤੇ ਬਣਾਈ ਹੈਗੀ ਅਤੇ ਆਪਾਂ ਹੁਣ ਇੱਥੇ ਛੋਟੇ ਛੋਟੇ ਫਲਾਵਰ ਪਾਵਾਂਗੇ ਜੀ। ਚਲੋ, ਇਹਦੇ ਲਈ ਤੁਸੀਂ ਪੂਰੀ ਵੀਡੀਓ ਵਾਚ ਕਰਿਓ। ਇਹਦੇ ਲਈ ਆਪਾਂ ਨੇ 3 ਕਲਰ ਲੈ ਲਏ, yellow, white and red colour, ਅਤੇ ਫਲੈਟ ਬਰਸ਼ ਲੈ ਲਿਆ ਆਪਾਂ ਨੇ। ਬਰਸ਼ ਨੂੰ ਪਹਿਲਾਂ ਪਾਣੀ 'ਚ ਆਪਾਂ ਨੇ ਇਸ ਤਰ੍ਹਾਂ ਡਿਪ ਕੀਤਾ, ਫਿਰ ਇਹਨੂੰ ਰਫਲੀ ਕਿਸੇ ਸੂਤੀ ਜਿਹੇ ਕੱਪੜੇ ਨਾਲ ਸਾਫ਼ ਕਰ ਲਿਆ। ਚਲੋ ਆਪਾਂ ਫਲਾਵਰ ਆ ਜਿਹੜਾ ਬਣਾਉਣਾ ਸ਼ੁਰੂ ਕਰ ਦਿਆਂਗੇ। ਬਰਸ਼ 'ਤੇ ਪਹਿਲਾਂ ਆਪਾਂ ਰੈੱਡ ਕਲਰ ਲਵਾਂਗੇ ਇਸ ਤਰੀਕੇ ਨਾਲ, ਫਿਰ ਇਹਨੂੰ ਵਾਈਟ ਦੇ ਵਿੱਚ ਡਿਪ ਕਰਾਂਗੇ, ਹਲਕਾ ਜਿਹਾ ਵਾਈਟ ਕਲਰ ਲਵਾਂਗੇ। ਇਸ ਤੋਂ ਬਾਅਦ ਯੈਲੋ 'ਚ ਡਿਪ ਕਰਾਂਗੇ ਇਸ ਤਰੀਕੇ ਨਾਲ ਜੀ। ਆਪਣੇ 3 ਕਲਰ ਲੈ ਲਏ। ਬਸ ਇਸ ਤਰੀਕੇ ਨਾਲ ਹੀ ਆਪਾਂ ਜਿਹੜਾ ਕਲਰ ਆ ਲਾਉਣਾ ਗਾ। ਦੇਖੋ, ਦੁਬਾਰਾ ਫਿਰ red colour, white colour, yellow colour. ਬਿਲਕੁਲ ਸਿੰਪਲ ਜਿਹਾ ਫਲਾਵਰ ਆ ਜਿਹੜਾ ਆਪਾਂ ਰੈਡੀ ਕਰਾਂਗੇ ਅੱਜ। ਬਹੁਤ ਸੋਹਣਾ ਲੱਗਦਾ ਗਾ। ਤੁਸੀਂ ਵੀ ਆਪਦੇ ਕਮੀਜ਼ ਦੇ ਘੇਰੇ 'ਤੇ ਪਾ ਸਕਦੇ ਹੋਗੇ। ਬਸ ਇਸ ਤਰੀਕੇ ਨਾਲ ਜੀ। ਇਸ ਤੋਂ ਬਾਅਦ ਆਪਾਂ ਯੈਲੋ ਕਲਰ ਲੈ ਕੇ, ਜ਼ਿਆਦਾ ਹੋ ਗਿਆ, ਥੋੜ੍ਹਾ ਜਿਹਾ ਘੱਟ ਕਰ ਦਾਂਗੇ ਆਪਾਂ ਕਲਰ। ਹਲਕਾ ਜਿਹਾ ਯੈਲੋ ਕਲਰ ਲਵਾਂਗੇ, ਰੈੱਡ ਲਵਾਂਗੇ ਐਂਡ ਵਾਈਟ ਲਵਾਂਗੇ। ਵਿਚਾਲੋਂ ਆਪਾਂ ਇਸ ਤਰੀਕੇ ਨਾਲ ਹਲਕਾ ਹਲਕਾ ਸ਼ੇਡਿੰਗ ਜਿਹੀ ਦੇ ਦਾਂਗੇ ਇੱਕ ਪ੍ਰਕਾਰ ਦੀ ਆਪਾਂ ਇਹਨੂੰ। ਯੈਲੋ ਕਲਰ ਨਾਲ ਇੱਕ ਕੋਨੇ 'ਤੇ ਲਾ ਕੇ ਹਲਕੇ ਹਲਕੇ ਡਾਟ ਦੇਵਾਂਗੇ।
ਡਾਟ ਤੁਸੀਂ ਬਿਲਕੁਲ ਬਰੀਕ ਬਰੱਸ਼ ਨਾਲ ਵੀ ਦੇ ਸਕਦੇ ਹੋ, 000 ਬਰੱਸ਼ ਨਾਲ, ਰਾਊਂਡ ਬਰੱਸ਼ ਹੁੰਦਾ ਉਹ। ਇਸ ਤੋਂ ਬਾਅਦ ਆਪਾਂ ਨੇ ਸੈਪ ਗ੍ਰੀਨ ਕਲਰ ਜਿਹੜਾ ਲੈ ਲਿਆ ਆਪਾਂ ਨੇ, ਬਰੱਸ਼ ਨੂੰ ਇੱਕ ਵਾਰੀ ਸਾਫ਼ ਕਰ ਲਿਆ। ਫਿਰ ਇਹਦੇ ਵਿੱਚ ਯੈਲੋ ਤੇ ਗ੍ਰੀਨ ਲੈ ਕੇ ਕਲਰ ਥੋੜ੍ਹਾ ਥੋੜ੍ਹਾ ਇਸ ਤਰੀਕੇ ਨਾਲ ਹਲਕੀ ਜਿਹੀ ਲਾਈਨ ਡਰਾ ਕਰਾਂਗੇ, ਜ਼ਿਆਦਾ ਨਹੀਂ ਕਰਾਂਗੇ, ਬਸ ਆਪਾਂ ਬਰੀਕ ਬਰੀਕ। ਹੁਣ ਆਪਾਂ ਇੱਧਰਲੀ ਸਾਈਡ ਲੀਫ ਬਣਾਵਾਂਗੇ ਦੋ। ਇਹ ਥੋੜ੍ਹਾ ਜਿਹਾ ਕੱਪੜਾ ਨਾ ਕਲਰ ਇਹ 'ਤੇ ਘੱਟ ਖਿੜਦਾ ਹੈਗਾ। ਕਈ ਵਾਰ ਆਪਾਂ ਨੂੰ ਕਲਰ ਹੈਗਾ ਜਿਹੜਾ ਲਗਾਉਣਾ ਪੈਂਦਾ ਹੈਗਾ ਇਹ 'ਤੇ, ਪਰ ਵਧੀਆ ਹੋ ਜਾਂਦਾ ਹੈਗਾ, ਸੋਹਣਾ ਲੱਗਦਾ ਹੈਗਾ ਜਦੋਂ ਆਪਣੀ ਪੇਂਟਿੰਗ ਆ ਜਿਹੜੀ ਰੈਡੀ ਹੋ ਜਾਂਦੀ ਹੈ। ਚੰਗੀ ਤਰ੍ਹਾਂ ਆਪਾਂ ਫਿਨਿਸ਼ਿੰਗ ਦਿੰਦੇ ਹੋਏ ਆਪਾਂ ਇਹ 'ਤੇ ਕਲਰ ਕਰਾਂਗੇ। ਇਸ ਤੋਂ ਬਾਅਦ ਆਪਾਂ ਉੱਪਰ ਵੀ ਲੀਫ ਬਣਾ ਦਾਂਗੇ ਇਸ ਤਰੀਕੇ ਨਾਲ। ਛੋਟੇ ਛੋਟੇ ਲੀਫ ਬਣਾਵਾਂਗੇ ਆਪਾਂ, ਬਾਹਲੇ ਵੱਡੀਆਂ ਨਹੀਂ ਬਣਾਉਂਦੇ। ਇੱਕ ਲੀਫ ਵਿਚਾਲੇ ਬਣਾ ਦਾਂਗੇ। ਇਸ ਤੋਂ ਬਾਅਦ ਆਪਾਂ ਨੇ ਆਹ ਵਾਲਾ ਬਰੱਸ਼ ਲੈ ਲਿਆ। ਇੱਥੋਂ ਆਪਾਂ ਹਲਕੇ ਹਲਕੇ ਡਾਟ ਲਾਉਂਦੇ ਹੋਏ ਇੱਥੇ ਤੱਕ ਲੈ ਕੇ ਆਵਾਂਗੇ ਜੀ, ਬਹੁਤ ਪਿਆਰਾ ਲੱਗੂਗਾ ਆਪਣਾ। ਇੱਥੋਂ ਫਿਰ ਆਪਾਂ ਐਂ ਮੋੜ ਲਵਾਂਗੇ। ਜਦੋਂ ਆਪਾਂ ਛੋਟੇ ਛੋਟੇ ਪੁਆਇੰਟ ਨਾਲ ਨਾ ਚੀਜ਼ ਬਣਾਈਏ ਤਾਂ ਸੋਹਣੀ ਲੱਗਦੀ ਹੈਗੀ। ਦੇਖੋ ਜੀ, ਆਪਣੇ ਵਾਈਟ ਡਾਟ ਲਾਉਣ ਨਾਲ ਹੀ ਕਿੰਨਾ ਵਧੀਆ ਲੱਗਿਆ, ਫਿਨਿਸ਼ਿੰਗ ਜੀ ਆ ਗਈ ਆਪਣੇ ਸੂਟ 'ਚ। ਠੀਕ ਹੈ, ਆਪਣਾ ਜਿਹੜਾ ਫਲਾਵਰ ਆ ਦੇਖੋ ਬਣ ਕੇ ਰੈਡੀ ਹੋ ਗਿਆ, ਬਹੁਤ ਪਿਆਰਾ ਲੱਗ ਰਿਹਾ। ਦੇਖੋ ਤੁਸੀਂ ਨੇ ਗੂੜੇ ਕਲਰ ਤੇ ਜਿਹੜੇ ਰੰਗ ਨੇ ਘੱਟ ਉੱਠਦੇ ਹੈਗੇ, ਬਟ ਇਹ 'ਤੇ ਬਹੁਤ ਸੋਹਣਾ ਲੱਗ ਰਿਹਾ ਹੈਗਾ। ਤੁਸੀਂ ਖੁਦ ਦੇਖੋ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਹਾਂਜੀ, ਆਪਾਂ ਇਹਨੂੰ ਪੂਰੇ ਘੇਰੇ ਤੇ ਪਾਵਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਘੇਰੇ ਨੂੰ ਜਿਹੜਾ ਵਧੀਆ ਬਣਾ ਸਕਦੇ ਹੋ, ਹੋਰ ਵੀ ਜ਼ਿਆਦਾ ਸਟਾਈਲਿਸ਼। ਆਪਾਂ ਜਦੋਂ ਇਹਦੀ ਪੂਰੀ ਕਮੀਜ਼ ਕਲੀਅਰ ਹੋ ਗਈ, ਕੰਪਲੀਟ ਹੋ ਗਈ, ਫਿਰ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ ਵੀ ਕਿਵੇਂ ਬਣੀ ਆਪਣੀ ਜਿਹੜੀ ਕਮੀਜ਼ ਹੈਗੀ। ਠੀਕ ਹੈ ਜੀ, ਬਾਏ।